ਜਾਂਦੀ ਜਾਂਦੀ ਠੰਡ ਕਰ ਰਹੀ ਹੈ ਬਿਮਾਰ, ਤੁਸੀਂ ਵੀ ਰਹੋ ਬਚ ਕੇ, ਜਾਣੋ ਕਿਸ ਤਰ੍ਹਾਂ ਰੱਖੀਏ ਸਿਹਤ ਦਾ ਖਿਆਲ। ਜਾਂਦੇ ਹੋਈ ਠੰਡ ਅਕਸਰ ਹੀ ਲੋਕਾਂ ਨੂੰ ਬਿਮਾਰ ਕਰ ਦਿੰਦੀ ਹੈ। ਅਜਿਹਾ ਹੀ ਕੁਝ ਹਸਪਤਾਲਾਂ ਦੇ ਵਿੱਚ ਵਿਖਾਈ ਦੇ ਰਿਹਾ। ਹਸਪਤਾਲਾਂ ਦੇ ਵਿੱਚ ਜ਼ਿਆਦਾਤਰ ਮਰੀਜ਼ ਖਾਂਸੀ, ਜ਼ੁਕਾਮ ਅਤੇ ਬੁਖਾਰ ਦੇ ਆ ਰਹੇ ਨੇ। ਇੱਥੋਂ ਤੱਕ ਕਿ ਨਿਮੋਨੀਆ ਦੇ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਦੀ ਜਾਣਕਾਰੀ ਡਾਕਟਰ ਸਵਾਤੀ ਖੁਰਾਨਾ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਕਸਰ ਹੀ ਸਰਦੀਆਂ ਦੇ ਵਿੱਚ ਲੋਕ ਚੰਗੀ ਖੁਰਾਕ ਨਹੀਂ ਖਾਂਦੇ, ਜਿਸ ਕਰਕੇ ਉਹਨਾਂ ਦੀ ਇਮਿਊਨਿਟੀ ਵੀਕ ਹੋ ਜਾਂਦੀ ਹੈ ਤੇ ਵਾਇਰਲ ਹੋ ਜਾਂਦਾ। ਉਹਨਾਂ ਕਿਹਾ ਕਿ ਕਈ ਵਾਰ ਇਹ ਵਾਇਰਲ ਇੰਨਾ ਵੱਧ ਜਾਂਦਾ ਕਿ ਨਿਮੋਨੀਆ ਦਾ ਰੂਪ ਧਾਰਨ ਕਰ ਲੈਂਦਾ, ਜਿਸ ਨਾਲ ਕਾਫੀ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਲੋਕਾਂ ਨੂੰ ਖਾਸ ਆਪਣੀ ਸਿਹਤ ਦਾ ਧਿਆਨ ਰੱਖਣ ਦੀ ਲੋੜ ਹੈ।
ਖਾਂਸੀ, ਗਲਾ ਖਰਾਬ, ਨਿਮੋਨੀਆ ਬਹੁਤ ਜ਼ਿਆਦਾ ਇਸ ਸੀਜ਼ਨ ਵਿੱਚ ਪਿਛਲੇ ਇੱਕ ਡੇਢ ਮਹੀਨੇ ਤੋਂ ਅਸੀਂ ਦੇਖ ਰਹੇ ਹਾਂ। ਬਹੁਤ ਸਾਰੀਆਂ ਐਡਮਿਸ਼ਨਸ ਹੋ ਰਹੀਆਂ ਨੇ, ਜਿਹੜੇ ਕਿ ਪੇਸ਼ੈਂਟਸ ਆ ਰਹੇ ਨੇ, ਸਿਰਫ ਹਾਈ ਗ੍ਰੇਡ ਫੀਵਰ ਹੋ ਰਿਹਾ ਹੈ ਇੱਕ ਦੋ ਦਿਨਾਂ ਦੇ ਲਈ ਔਰ they are coming up ਕਿ ਲੰਗ ਇਨਫੈਕਸ਼ਨ ਹੋ ਗਿਆ ਇੱਕਦਮ। ਆਲਸੋ ਅਸਥਮਾ ਦੇ, ਦਮਾ ਦੇ ਪੇਸ਼ੈਂਟ, ਦਮੇ ਦੇ ਪੇਸ਼ੈਂਟਸ ਬਹੁਤ ਜ਼ਿਆਦਾ ਆ ਰਹੇ ਨੇ ਇਸ ਸੀਜ਼ਨ ਵਿੱਚ ਮੌਸਮ ਦੇ ਉਤਾਰ ਚੜ੍ਹਾਅ ਦੇ ਨਾਲ। ਨਾ ਸਿਰਫ ਕਿ ਬਲੱਡ ਪ੍ਰੈਸ਼ਰ ਹਾਈ ਹੋ ਰਿਹਾ ਹੈ, ਬਟ ਇਹ ਪ੍ਰੋਬਲਮਸ ਖਾਂਸੀ ਦੀਆਂ, ਵਾਇਰਲ ਦੀਆਂ, ਨਿਮੋਨੀਆ ਦੀਆਂ, ਦਮੇ ਦੀਆਂ ਬਹੁਤ ਜ਼ਿਆਦਾ ਆ ਰਹੀਆਂ।
ਤੇ ਮੈਮ, ਕਿਸ ਤਰ੍ਹਾਂ ਦਾ ਇਲਾਜ ਜਿਹੜਾ ਲੋਕਾਂ ਨੂੰ ਕਿਸ ਤਰ੍ਹਾਂ ਧਿਆਨ ਰੱਖਣ ਦੀ ਲੋੜ ਹੈ ਤੇ ਕਿ ਉਹਦੇ ਬਾਰੇ?
ਸਭ ਤੋਂ ਪਹਿਲੇ ਤਾਂ ਇਹ ਇਲਾਜ ਹੈਗਾ ਇਹਦਾ ਕਿ ਚੰਗਾ ਖਾਓ। ਜਿੰਨਾ ਅੱਛਾ ਖਾਣਾ ਤੇ ਚੰਗਾ ਘਰ ਦਾ ਸਾਫ਼ ਸੁਥਰਾ ਖਾਣਾ ਖਾਵਾਂਗੇ, ਉਨੀ ਆਪਣੀ ਇਮਿਊਨਿਟੀ ਵਧੇਗੀ, ਕਿਉਂਕਿ ਬਾਹਰ ਅੰਦਰ ਤਾਂ ਜਾਣਾ ਹੀ ਹੈ ਪਬਲਿਕ ਪਲੇਸਿਸ ਤੇ। ਇਹ ਨਹੀਂ ਹੈ ਕਿ ਹਸਪੀਟਲ ਆਉਣ ਦੇ ਨਾਲ ਹੀ ਤੁਹਾਨੂੰ ਇਨਫੈਕਸ਼ਨ ਹੋਏਗਾ। ਤੁਸੀਂ ਸ਼ਾਪਿੰਗ ਸੈਂਟਰ ਵਿੱਚ ਜਾਓਗੇ, ਮਾਲਸ ਵਿੱਚ ਜਾਓਗੇ, ਕਿਸੇ ਨੂੰ ਇਨਫੈਕਸ਼ਨ ਹੋਇਆ ਹੋਇਆ ਤੁਹਾਨੂੰ ਕੈਚ ਕਰ ਜਾਏਗਾ ਜੇ ਤੁਹਾਡੀ ਇਮਿਊਨਿਟੀ ਲੋ ਹੈ। ਤਾਂ ਖਾਣ ਪੀਣ ਦੇ ਉੱਪਰ ਧਿਆਨ ਰੱਖਿਆ ਜਾਵੇ। ਜੋ ਤੁਹਾਡੀਆਂ ਡੇਲੀ ਕੰਟੀਨਿਊਸ ਮੈਡੀਸਿਨਸ ਰੂਟੀਨ ਦੀਆਂ ਚੱਲ ਰਹੀਆਂ ਨੇ, ਜੇ ਤੁਹਾਨੂੰ ਦਮਾ ਹੈ ਜਾਂ ਤੁਸੀਂ ਜਲਦੀ ਪ੍ਰੋਨ ਹੋ ਜਾਂਦੇ ਹੋ, ਕੋਈ ਟੌਨਸਿਲ ਹੈ, ਖਾਂਸੀ ਜ਼ੁਕਾਮ ਜਲਦੀ ਹੁੰਦਾ ਹੈ, ਤਾਂ ਉਹ ਦਵਾਈਆਂ ਜੋ ਵੀ ਤੁਹਾਡੀਆਂ ਹੈ, ਐਂਟੀ ਐਲਰਜਿਕਸ ਹੋ ਗਈਆਂ, ਕੋਈ ਇਮਿਊਨਿਟੀ ਬੂਸਟਰ ਹੋ ਗਏ, ਉਹਨਾਂ ਨੂੰ ਕੰਟੀਨਿਊ ਰੱਖੋ। ਕਿਸੇ ਵੀ ਚੀਜ਼ ਦੀ ਕੋਈ ਥੋੜੀ ਜਿਹੀ ਵੀ ਹਲਚਲ ਲੱਗੇ ਬਾਡੀ ਵਿੱਚ ਜੋ ਨਾਰਮਲ ਤੋਂ ਹਟ ਕੇ ਹੈ, ਆਪਣੇ ਡਾਕਟਰ ਦੀ ਸਲਾਹ ਲਓ, ਆਪਣੇ ਆਪ ਦਵਾਈ ਨਾ ਲਓ।
ਤੇ ਮੈਮ, ਮੌਸਮ ਦਾ ਵੀ ਅਸਰ ਇਸ ਦੇ ਵਿੱਚ ਕਹਿ ਸਕਦੇ ਹਾਂ?
ਹਾਂਜੀ, ਮੌਸਮ ਦਾ ਅਸਰ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਜ਼ਿਆਦਾ ਠੰਡ ਦੇ ਵਿੱਚ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੋ ਜਾਂਦੇ ਨੇ। ਜ਼ਿਆਦਾ ਠੰਡ ਦੇ ਵਿੱਚ ਆਪਾਂ ਕਈ ਵਾਰੀ healthy ਚੀਜ਼ਾਂ ਨਹੀਂ ਖਾਂਦੇ, ਬਹੁਤ ਜ਼ਿਆਦਾ ਸਿਰਫ ਚਾਹ ਹੀ ਪੀਣ ਲੱਗ ਜਾਂਦੇ ਹਾਂ ਆਪਾਂ। ਫੂਡ ਜਿਹੜਾ ਖਾਣਾ ਚਾਹੀਦਾ, ਫਰੂਟਸ ਹੋ ਗਏ, ਪਾਣੀ ਆਪਾਂ ਘੱਟ ਕੰਜ਼ਿਊਮ ਕਰਦੇ ਹਾਂ, ਜੋ ਕਿ ਨੈਚੁਰਲ ਇੱਕ ਆਪਣੇ ਲਈ ਹਾਈਡਰੇਸ਼ਨ ਦਾ ਸੋਰਸ ਹੈ, ਇਮਿਊਨਿਟੀ ਦਾ ਸੋਰਸ ਹੈ, ਔਰ ਸਬਜ਼ੀਆਂ ਵਗੈਰਾ ਆਪਾਂ ਘਟਾ ਦਿੰਦੇ ਹਾਂ, ਤਾਂ ਉਹ ਚਾਹ ਦੇ ਸਿਰ ਤੇ ਹੋ ਜਾਂਦੇ ਆ, ਤਾਂ ਇਮਿਊਨਿਟੀ ਘਟ ਗਈ ਤਾਂ ਇਨਫੈਕਸ਼ਨਸ ਹੋਣਗੀਆਂ।
ਤੇ ਮੈਮ, ਬੱਚੇ ਔਰ ਬਜ਼ੁਰਗਾਂ 'ਚ ਜ਼ਿਆਦਾ ਦਿੱਕਤਾਂ ਦੇਖਣ ਨੂੰ ਮਿਲ ਰਹੀਆਂ ਇਸ ਟਾਈਮ, ਜਿਹੜਾ ਗਲੇ ਖਰਾਬ, ਖਾਂਸੀ, ਜਿਹੜਾ ਇਸ ਚੀਜ਼ ਦੀ ਦਿੱਕਤ ਜਿਹੜੀ ਜ਼ਿਆਦਾ ਆ ਰਹੀ ਹੈ, ਕੋਲਡ ਵਗੈਰਾ ਇਸ ਚੀਜ਼।
ਬੱਚਿਆਂ ਵਿੱਚ ਹਮੇਸ਼ਾ ਤੋਂ ਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹਨਾਂ ਦੇ ਰਿਫਲੈਕਸਸ ਬਹੁਤ ਸਟਰੋਂਗ ਨਹੀਂ ਹੁੰਦੇ। ਬੱਚਿਆਂ 'ਚ ਥੋੜਾ ਲੇਟ ਪਤਾ ਲੱਗਦਾ ਹੈ ਕਿ ਖਾਂਸੀ ਹੈ, ਰੇਸ਼ਾ ਕੱਢਣਾ ਨਹੀਂ ਆਉਂਦਾ ਬੱਚਿਆਂ ਨੂੰ। ਬਜ਼ੁਰਗਾਂ ਵਿੱਚ ਵੀ ਕੁਝ ਇੰਜ ਕਹਿ ਸਕਦੇ ਹਾਂ, ਬਟ ਯੰਗ ਪੇਸ਼ੈਂਟ ਵੀ ਅਸੀਂ ਬਹੁਤ ਦੇਖੇ ਇਸ ਵਾਰੀ ਨਿਮੋਨੀਆ ਦੇ, ਹਾਈ ਬਲੱਡ ਪ੍ਰੈਸ਼ਰ ਦੇ। That is because of low immunity.
ਫਿਜ਼ੀਕਲ ਐਕਸਰਸਾਈਜ਼ ਨਹੀਂ ਹੈ, ਬਹੁਤ ਸਾਰੇ ਨਸ਼ਿਆਂ 'ਚ ਪੈ ਗਏ ਨੇ। ਸੋ ਫਰਸਟ ਥਿੰਗ is ਕਿ ਤੁਸੀਂ ਲਾਈਫ ਸਟਾਈਲ ਚੇਂਜ ਕਰੋ ਆਪਣਾ, ਫਿਜ਼ੀਕਲ ਐਕਟੀਵਿਟੀ ਰੱਖੋ, ਖਾਣਾ ਪੀਣਾ ਬਹੁਤ healthy ਤੇ ਘਰ ਦਾ ਰੱਖੋ, ਐਂਡ ਜਦੋਂ ਵੀ ਕੁਝ ਗੜਬੜ ਲੱਗੇ ਬਾਡੀ ਵਿੱਚ, ਵਿਜ਼ਿਟ your doctor.
ਖੈਰ, ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਖੁਸ਼ਕ ਰਹੇਗਾ, ਪਰ ਜਾਂਦੀ ਜਾਂਦੀ ਠੰਡ ਲੋਕਾਂ ਨੂੰ ਬਿਮਾਰ ਕਰ ਰਹੀ ਹੈ। ਇਸ ਕਰਕੇ ਲੋਕ ਆਪਣੀ ਸਿਹਤ ਦਾ ਖਾਸ ਧਿਆਨ ਜ਼ਰੂਰ ਰੱਖਣ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।